ਇਹ ਮਾਨ ਇਹ ਪੂਰਾ ਮਾਮਲਾ ਦਰਜ ਹੋ ਇਸ ਵੇਲੇ ਸਾਡੇ ਨਾਲ ਇੱਥੇ ਸੁਖਦੇਵ ਸਿੰਘ ਪੂਰੀ ਜਾਣਕਾਰੀ ਦੇ ਰਹੇ ਨੇ ਤੁਹਾਨੂੰ ਸੁਣਾ ਦਿੰਨੇ ਆਂ ਥਾਣਾ ਫਲੋਰ ਜੋ ਮਨਾਰ ਮੇਰੀ ਪੁਲਿਸ ਪਾਰਟੀ ਸਰਕਾਰੀ ਗੱਡੀ ਤੇ ਅਸੀਂ ਸ਼ਾਮ ਵੇਲੇ ਰੁਟੀਨ ਦੀ ਗਸ਼ਤ ਕਰ ਰਹੇ ਸੀ ਜਦੋਂ ਅਸੀਂ ਹਾਈਵੇ ਫਲੋਰ ਤੋਂ ਜੋ ਮਿਲਟਰੀ ਕੈਂਪ ਦੇ ਸਾਹਮਣੇ ਖੱਬੀ ਸਾਈਡ ਦੇ ਉੱਤੇ ਜਿੱਥੇ ਇੱਕ ਕ੍ਰੇਟਾ ਗੱਡੀ ਵਾਈਟ ਕਲਰ ਜੋ ਸ਼ੱਕੀ ਹਾਲਤ ਵਿੱਚ ਖੜੀ ਸੀ ਜਿਸ ਤੇ ਅਸੀਂ ਗੱਡੀ ਰੋਕ ਕੇ ਉਸ ਨੂੰ ਰੋਟੀਨ ਦੀ ਚੈਕਿੰਗ ਦੇ ਵਿੱਚ ਚੈੱਕ ਕੀਤਾ ਜਿਸ ਨੇ ਸਾਈਡ ਜੋ ਵਿੰਡੋ ਸੀ ਉਹਨਾਂ ਦੇ ਸ਼ੀਸ਼ਿਆਂ ਨੂੰ ਵੀ ਬਲੈਕ ਜਾਲੀਆਂ ਲੱਗੀਆਂ ਹੋਈਆਂ ਸੀ ਵਿੰਡ ਜੋ ਸ਼ੀਸ਼ਾ ਸੀ ਇਹਨੂੰ ਵੀ ਕਵਰ ਕੀਤਾ ਸੀ ਅੰਦਰੋਂ ਪਿਛਲੇ ਸ਼ੀਸ਼ੇ ਨੂੰ ਵੀ ਜਿਸ ਤੇ ਸਾਨੂੰ ਸ਼ੱਕ ਪਈ ਤਾਂ ਅਸੀਂ ਬਾਰੀ ਖੋਲ ਕੇ ਚੈੱਕ ਕਰਨ ਲੱਗੇ ਉਸ ਦੇ ਵਿੱਚੋਂ ਦੋ ਨੌਜਵਾਨ ਬੈਠੇ ਸੀ ਜੋ ਕੋਈ ਚੀਜ਼ ਦਾ ਕੁਸੇਵਨ ਕਰ ਰਹੇ ਸੀ ਜਿਨ੍ਹਾਂ ਜੱਕਦਮ ਕੋਈ ਆਪਣੇ ਹੱਥਾਂ 'ਚ ਫੜੀਆਂ ਚੀਜ਼ਾਂ ਆਪਣੇ ਸੀਟਾ ਟਾਟਾਂ ਦੁਕਾਨੀਆਂ ਛੋਣੀਆਂ ਸ਼ੁਰੂ ਕੀਤੀਆਂ ਜਿਸ ਤੇ ਅਸੀਂ ਮੌਕਾ ਭਾਰ ਡੀਐਸਪੀ ਸਾਹਿਬ ਸ੍ਰੀ ਸਰਵਨਜੀਤ ਸਿੰਘ ਸਰਵਰਜਨ ਫਲੋਰ ਨੂੰ ਬੁਲਾਇਆ ਜਿਨ੍ਹਾਂ ਦੇ ਦੌਰਾਨ ਅਸੀਂ ਜੋ ਉਹਨਾਂ ਨੂੰ ਆਪਣੀ ਤਲਾਸ਼ੀ ਕਰਨ ਤੇ ਬਾਰੇ ਜੋ ਕਾਨੂੰਨੀ ਰਾਈਟ ਪ੍ਰਾਪਤ ਹੈ ਆਪ ਦੇ ਬਾਰੇ ਜਾਣੂ ਕਰਵਾਇਆ ਉਹਨਾਂ ਦੀ ਨਿਗਰਾਨੀ ਏ.ਟੀ.ਚੋ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਇੱਕ ਨੌਜਵਾਨ ਜਿਸ ਨੇ ਆਪਣਾ ਨਾਮ ਹਰਪ੍ਰੀਤ ਸਿੰਘ ਹੈਪੀ son of ترਸੀਮ ਸਿੰਘ ਵਾਸੀ ਪਿੰਡ ਜੱਲੂ ਖੇੜਾ ਜਦੂਪੁਰ ਖੇੜਾ ਥਾਣਾ ਖਿਲਚੀਆਂ ਜ਼ਿਲ੍ਹਾ ਅੰਮ੍ਰਿਤਸਰ ਦੱਸਿਆ ਤੇ ਦੂਜਾ ਜੋ ਡਰਾਈਵਰ ਸੀਟ ਦੇ ਬੈਠਾ ਸੀ ਉਸ ਨੇ ਆਪਣਾ ਨਾਮ ਲਵਪ੍ਰੀਤ ਸਿੰਘ ਉਰ ਫਲਾਵਸਨ ਉਹ ਗੁਰਪ੍ਰੀਤ ਸਿੰਘ ਵਾਸੀ ਪਿੰਡ ਚੀਮਾਵਾਟ ਖਾਣਾ ਬਿਆਸ ਜ਼ਿਲ੍ਹਾ ਅੰਮ੍ਰਿਤਸਰ ਸਿਆ ਜੋ ਇਹਨਾਂ ਦੀ ਤਲਾਸ਼ੀ ਕਰਨ ਤੇ ਜੋ ਫਰਜੀ ਸਿੰਘ ਹੈਪੀਆ ਉਸ ਦੀ ਪਜਾਮੇ ਦੀ ਜੇਬ ਦੇ ਵਿੱਚੋਂ ਇੱਕ ਫੋਟੋਗ੍ਰਾਫ ਜੋ ਪਾਰਦਰਸ਼ੀ ਸੀ ਉਸ ਵਿੱਚੋਂ ਵਾਈਟ ਕਲਰ ਦਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜਿਸ ਨੂੰ ਉਹਨਾਂ ਉੱਥੇ ਮੌਕੇ ਤੇ ਕੰਡੇ ਤੇ ਥੋਲਿਆ ਗਿਆ ਜੋ 4 ਗ੍ਰਾਮ ਹੋਇਆ ਅਤੇ ਉਸਦੇ ਇੱਕ ਜੇਬ ਵਿੱਚੋਂ ਲਾਈਟਰ ਤੇ ਇੱਕ 20 ਰੁਪਏ ਦੇ ਨੋਟ ਦੀ ਜੋ ਪਾਈਪ ਬਣਾਈ ਹੋਈ ਸੀ ਜਿਸ ਨਾਲ ਉਹ ਨਸ਼ਾ ਕੰਜ਼ੂਮ ਕਰਨ ਲਈ ਵਰਤੀ ਜਾਂਦੀ ਹੈ ਇੱਕ ਟੂਰ ਕਵਰ ਹੋਈ ਆ ਸੈਕੰਡ ਜੋ ਪਰਸਨ ਡਰਾਈਵਰ ਸੀਟ ਤੇ ਬੈਠਾ ਸੀ ਲਵਪ੍ਰੀ ਸਿੰਘ ਲਵਪ੍ਰੀ ਸਿੰਘ ਦੇ ਜੋ ਪੈਂਟ ਦੀ ਛਲੀ ਜੇਬ ਵਿੱਚੋਂ ਇੱਕ ਟਕੰਡਾ ਦਾੰਦ ਹੋਇਆ ਤੇ 2 ਲੀਟਰ ਤੇ ਜੋ ਕੰਜ਼ੂਮ ਕਰ ਲਈ ਪਾਈਪ ਵਰਤੀ ਜਾਂਦੀ ਸੀ ਵੀਰ ਪੈਦਾ ਨੋਟ ਉਹ ਬਰੰਗ ਹੋਇਆ ਉਸ ਤੋਂ ਪ੍ਰੰਤ ਜਦੋਂ ਇਹਨਾਂ ਦੀ ਗੱਡੀ ਨੂੰ ਚੈੱਕ ਕੀਤਾ ਗਿਆ ਤਾਂ ਗੱਡੀ ਵਿੱਚੋਂ ਇੱਕ ਛੋਟਾ ਪਰਸ ਮਿਲਿਆ ਪਰਸ ਦੇ ਵਿੱਚ ਵੀ ਇੱਕੋ ਜੋ ਸ਼ਹਿਰੋਂ ਦੇ ਪੇਪਰ ਸੀ ਜੋ ਲਿਬੜੇ ਹੋਏ ਸੀ ਉਹਦੇ ਨਾਲ ਉਹਦੇ ਨਾਲ ਜੋ ਉਹਨੂੰ ਵੀ ਵਰਤਿਆ ਜਾਂਦਾ ਸੀ ਉਸ ਨੂੰ ਵੀ ਅਸੀਂ ਕਵਚ ਲਿਆ ਪਿਛਲੇ ਇਹਨਾਂ ਦੇ ਵਰਕਲਾਫ ਸੀ ਮਕਦਮਾ ਨੰਬਰ 199 ਮਿਤੀ 12 7 2024 ਅੰਡਰ ਸੈਕਸ਼ਨ 22 27 ਕਾਰਜ ਚਸੀ ਐਨ ਡੀ ਪੀ ਐਸ ਐਕਟ ਅਰਜ ਕੀਤਾ ਗਿਆ ਜੋ ਇਹਨਾਂ ਨੂੰ ਉਸ ਮਕਦਮੇ ਵਿੱਚ ਗ੍ਰਿਫਤਾਰ ਕਰਕੇ ਇਹਨਾਂ ਨੇ ਕਥਿਤ ਕੀਤੀ ਗਈ ਹੈ ਕਥਿਤ ਤੇ ਜੋ ਇਹਨਾਂ ਨੇ ਦੱਸਿਆ ਕਿ ਅਸੀਂ ਜੋ ਨਸ਼ਾ ਕਰੀਬ 3 ਸਾਲ ਤੋਂ ਪੀਣਦੇ ਆਦੀ ਆ ਦਵਾਈ ਵਿੱਚ ਵੀ ਇਹ ਦੋਨੇ ਇਕੱਠੇ ਰਹੇ ਨੇ ਇਕੱਠੇ ਹੀ ਕਲਾਸ ਫੈਲੋ ਨੇ ਔਰ ਇਹ ਲੁਧਿਆਣਾ ਤੋਂ ਸੰਦੀਪ ਰੋ ਕਰੋੜਾ ਦੇ ਨਾਮ ਦੇ ਵਿਅਕਤੀ ਕੋਲੋਂ ਮਾਸ਼ਾਅੱਲਾ ਕਿ ਹੁੰਦੇ ਆ ਉਸ ਨੂੰ ਵੀ ਅਸੀਂ ਰੌਂਡ ਅਪ ਕਰਕੇ ਲੈ ਆਏ ਆ ਔਰ ਉਹਦੀ ਵੀ ਅੱਗੇ ਕਸ਼ਿਸ਼ ਚੱਲ ਰਹੀ ਆ ਜੋ ਅੱਜ ਇਹਨਾਂ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਅਗਲੀ ਗੱਲ ਉਹ ਵੀ ਜੋ ਅੰਦਰ ਚੱਲ ਰਹੀ ਚਾਹੇ ਸਰ ਸੰਦੀਪ ਕੋਲ ਕੋਈ ਹੋਰ ਵੀ ਮਿਲਾਈ ਡ੍ਰਿਪ